ਰੈਡੀ। ਕੁਲਦੀਪ ਮਾਣਕ ਪੰਜਾਬੀ ਗਾਇਕੀ ਦਾ ਇੱਕ ਅਜਿਹਾ ਨਾਂ ਹੈ ਜੋ 70 ਦੇ ਦਹਾਕੇ ਤੋਂ ਲੈ ਕੇ ਅੱਜ 2025 ਦੇ ਦੌਰ ਵਿੱਚ ਵੀ ਸਰੋਤਿਆਂ ਦੇ ਮਨਾਂ ਉੱਤੇ ਉਕਰਿਆ ਪਿਆ ਹੈ ਡੰਡੀ। ਸੁਣਨ ਵਾਲੇ ਭਲੀ ਭਾਂਤ ਜਾਣਦੇ ਹਨ ਕਿ ਉਹਨਾਂ ਨੇ ਹਮੇਸ਼ਾ ਹੀ ਰੂਹਦਾਰੀ ਵਾਲੀ ਸਾਫ਼ ਸੁਥਰੀ ਗਾਇਕੀ ਨੂੰ ਪੇਸ਼ ਕੀਤਾ ਹੈ ਡੰਡੀ। ਉਸ ਦੇ ਗੀਤਾਂ ਦੀ ਸੱਭਿਆਚਾਰਕ ਮਹਿਕ ਨੇ ਮਨੁੱਖੀ ਮਨ ਸੁਗੰਧਿਤ ਕੀਤਾ ਹੈ ਡੰਡੀ। ਕਲੀਆਂ ਦਾ ਬਾਦਸ਼ਾਹ, ਲੋਕ ਗਾਥਾਵਾਂ ਦਾ ਬਾਦਸ਼ਾਹ, ਮਾਲਵੇ ਦਾ ਸਪੂਤ ਅਤੇ ਅਖਾੜਿਆਂ ਦੀ ਸ਼ਾਨ ਵਰਗੇ ਅਨੇਕਾਂ ਹੀ ਨਾਵਾਂ ਨਾਲ ਜਾਣਿਆ ਜਾਣ ਵਾਲਾ ਕੁਲਦੀਪ ਮਾਣਕ ਪੰਜਾਬੀ ਗਾਇਕੀ ਦਾ ਇੱਕ ਅਜਿਹਾ ਧਰੂ ਤਾਰਾ ਹੈ, ਜਿਸ ਦੀ ਚਮਕ ਵਿੱਚ ਉਸ ਦੀ ਸ਼ਖਸੀਅਤ ਸਾਫ਼ ਝਲਕਦੀ ਨਜ਼ਰ ਆਉਂਦੀ ਹੈ ਡੰਡੀ। ਆਪਣੇ ਸੀਨੀਅਰ ਅਤੇ ਸਮਕਾਲੀ ਗਵੱਈਆਂ ਦੇ ਬਰਾਬਰ ਬੰਜ ਗੱਡ ਕੇ ਗਾਉਣ ਵਾਲੇ ਕੁਲਦੀਪ ਮਾਣਕ ਨੇ ਆਪਣੀ ਗਾਇਕੀ ਦਾ ਇੱਕ ਧੜੱਲੇਦਾਰ ਸੁਨਹਿਰੀ ਇਤਿਹਾਸ ਸਿਰਜਿਆ ਹੈ ਡੰਡੀ। ਉਹ ਇੱਕ ਅਜਿਹਾ ਭਾਰਤੀ ਪੰਜਾਬੀ ਲੋਕ ਗਾਇਕ ਸੀ ਜੋ ਪੰਜਾਬੀ ਲੋਕ ਸੰਗੀਤ ਵਿੱਚ ਆਪਣੇ ਯੋਗਦਾਨ ਲਈ ਸਭ ਤੋਂ ਵੱਧ ਜਾਣਿਆ ਜਾਂਦਾ ਹੈ ਡੰਡੀ। ਉਹਨਾਂ ਨੂੰ ਪੰਜਾਬੀ ਸੰਗੀਤ ਦੇ ਮਹਾਨ ਗਾਇਕ ਵਜੋਂ ਵੀ ਮੁਹਾਰਤ ਹਾਸਲ ਹੈ ਡੰਡੀ, ਕਿਉਂਕਿ ਉਸ ਨੇ ਆਪਣੇ ਲੰਮੇ ਦਹਾਕਿਆਂ ਦੇ ਕੈਰੀਅਰ ਅਤੇ ਬੁਲੰਦ ਆਵਾਜ਼ ਦੇ ਨਾਲ ਅਕਸਰ ਆਪਣੇ ਗੀਤਾਂ ਵਿੱਚ ਪਿਆਰ, ਸਮਾਜਿਕ ਨਿਆਂ ਅਤੇ ਪੰਜਾਬੀ ਸੱਭਿਆਚਾਰ ਦੇ ਵਿਸ਼ਿਆਂ ਨੂੰ ਨਜਿੱਠਿਆ ਹੈ, ਜੋ ਭਾਵੁਕਤਾ, ਸਮਾਜਿਕ ਸੁਨੇਹਿਆਂ ਅਤੇ ਪੰਜਾਬੀ ਸੱਭਿਆਚਾਰ ਦੀ ਗਹਿਰੀ ਝਲਕ ਦਿੰਦੇ ਹਨ ਡੰਡੀ। ਰੈਡੀ। ਪੰਜਾਬੀ ਲੋਕ ਗੀਤਾਂ ਦੇ ਸ਼ਹਿਨਸ਼ਾਹ ਗਾਇਕ ਕੁਲਦੀਪ ਮਾਣਕ ਨੇ ਗਾਇਕੀ ਵਿੱਚ ਆਪਣੀ ਬਾਦਸ਼ਾਹੀ ਕਾਇਮ ਕਰਦਿਆਂ ਜ਼ਿੰਦਗੀ ਨੂੰ ਖੁੱਲ੍ਹ ਕੇ ਮਾਣਿਆ ਅਤੇ ਆਪਣੀ ਗਾਇਕੀ ਦਾ ਬੇਖੌਫ ਪ੍ਰਦਰਸ਼ਨ ਕੀਤਾ ਡੰਡੀ। 15 ਨਵੰਬਰ 1951 ਨੂੰ ਪਿੰਡ ਜਲਾਲ ਵਿੱਚ ਜਨਮੇ ਕੁਲਦੀਪ ਮਾਣਕ ਨੂੰ ਗਾਇਕੀ ਦੀ ਗੁੜ੍ਹਤੀ ਪਰਿਵਾਰ ਦੀ ਵਿਰਾਸਤ ਵਿੱਚੋਂ ਹੀ ਮਿਲੀ, ਕਿਉਂਕਿ ਉਸ ਦੇ ਪਿਤਾ ਨਿੱਕਾ ਖਾਨ ਨਾਭੇ ਦੇ ਮਹਾਰਾਜਾ ਹੀਰਾ ਸਿੰਘ ਦੇ ਦਰਬਾਰੀ ਕੀਰਤਨੀਏ ਸਨ ਡੰਡੀ। ਇਸ ਲਈ ਉਸ ਨੂੰ ਛੋਟੀ ਉਮਰੇ ਹੀ ਸੰਗੀਤ ਦਾ ਸ਼ੌਕ ਪੈ ਗਿਆ ਡੰਡੀ। ਉਹਨਾਂ ਨੇ ਕਵਾਲ ਖੁਸ਼ੀ ਮੁਹੰਮਦ ਭੁੱਟੀ ਵਾਲੇ ਤੋਂ ਸੰਗੀਤ ਦੀ ਸਿੱਖਿਆ ਗ੍ਰਹਿਣ ਕੀਤੀ ਡੰਡੀ। ਕੁਲਦੀਪ ਮਾਣਕ ਜਦੋਂ ਖੁੱਲ੍ਹੇ ਅਖਾੜਿਆਂ ਵਿੱਚ ਆਪਣੀ ਲੰਮੀ ਹੇਕ ਲਾਉਂਦਾ ਤਾਂ ਪੰਡਾਲ ਵਿੱਚ ਬੈਠੇ ਸਰੋਤਿਆਂ ਵਿੱਚ ਸੰਨਾਟਾ ਛਾ ਜਾਂਦਾ ਅਤੇ ਰਾਹੀਆਂ ਦੇ ਰਾਹ ਬਦਲ ਜਾਂਦੇ ਸਨ ਡੰਡੀ। ਉਹ ਆਪਣੀ ਜੋਸ਼ੀਲੀ ਆਵਾਜ਼ ਦੇ ਨਾਲ ਰੂਹਾਂ ਵਿੱਚ ਜਾਨ ਪਾ ਕੇ ਦਲੇਰਤਾ ਭਰ ਦਿੰਦਾ ਸੀ ਡੰਡੀ। ਉਹਨਾਂ ਦੇ ਗੀਤ ਸਿਰਫ਼ ਸੰਗੀਤਕ ਰੂਪ ਵਿੱਚ ਹੀ ਅਮੀਰ ਨਹੀਂ ਬਣੇ, ਸਗੋਂ ਸਮਾਜਿਕ ਤਬਦੀਲੀ ਦਾ ਮਾਧਿਅਮ ਵੀ ਬਣੇ ਡੰਡੀ। ਉਹਨਾਂ ਦੇ ਗੀਤਾਂ ਨੇ ਸੰਘਰਸ਼ ਅਤੇ ਪਿਆਰ ਨੂੰ ਸੰਵੇਦਨਸ਼ੀਲਤਾ ਨਾਲ ਉਜਾਗਰ ਕੀਤਾ ਡੰਡੀ। ਉਹਨਾਂ ਦੇ ਗੀਤ ਸਮਾਜਿਕ ਸੁਨੇਹਿਆਂ, ਭਾਵੁਕਤਾ ਅਤੇ ਸੱਭਿਆਚਾਰਕ ਮੁੱਲਾਂ ਨੂੰ ਸੰਜੋਏ ਹੋਏ ਹਨ ਡੰਡੀ। ਅੱਜ ਵੀ ਇਹ ਗੀਤ ਸੁਣ ਕੇ ਲੋਕਾਂ ਨੂੰ ਉਹਨਾਂ ਦੀ ਬੁਲੰਦ ਆਵਾਜ਼ ਅਤੇ ਉਹਨਾਂ ਦੇ ਸੁਨੇਹੇ ਦੀ ਗਹਿਰਾਈ ਮਹਿਸੂਸ ਹੁੰਦੀ ਹੈ ਡੰਡੀ। ਉਹਨਾਂ ਦੀ ਉੱਚੀ ਅਤੇ ਜੋਸ਼ੀਲੀ ਆਵਾਜ਼ ਨੇ ਧੀਆਂ ਦੇ ਪ੍ਰਤੀ ਗਾਏ ਗੀਤਾਂ ਨੂੰ ਸਮਾਜ ਵਿੱਚ ਉਹਨਾਂ ਦੀਆਂ ਭਾਵਨਾਵਾਂ ਅਤੇ ਸਤਿਕਾਰ।